ਇੱਧਰ ਦੇਖੋ, ਅੱਜ ਸਵੇਰੇ ਸਵੇਰੇ ਨਿੰਮ ਕੱਟ ਦਿੱਤੀ ਸਰਦਾਰ ਜੀ ਨੇ। ਨਿੰਮ ਦੇ ਜਿਹੜੇ ਨਿਚਲੀ ਸਾਈਡ ਵਾਲੇ ਟਾਹਲੇ ਸੀਗੇ, ਉਹ ਕੱਟ ਦਿੱਤੇ। ਕਾਫੀ ਜ਼ਿਆਦਾ ਨਾ ਇਹਨੇ ਖਿਲਾਰਾ ਪਾਇਆ ਹੋਇਆ ਪਲਾਟ ਦੇ ਵਿੱਚ ਨਿੰਮ ਨੇ। ਟੇਢਾ ਜਿਹਾ ਨਿੰਮ ਹੋ ਗਿਆ ਸੀਗਾ ਇਹ। ਦੋ ਵੱਡੇ ਵੱਡੇ ਟਾਹਲੇ ਕੱਟ ਦਿੱਤੇ। ਬਾਕੀ ਏਕਮ ਇੱਧਰ ਦੇਖੋ, ਦਾਤਣ ਕਰਦਾ ਪਿਆ।
ਖੱਟਾ ਬਹੁਤ ਆ।
ਖੱਟਾ ਨਹੀਂ, ਕੜਵਾ ਹੁੰਦਾ।
ਹਾਂ, ਕੜਵਾ।
ਕੜਵਾ ਏ। ਸਰਦਾਰ ਜੀ ਦਿਖਾਉਂਦੀ ਹਾਂ ਤੁਹਾਨੂੰ ਕੀ ਕਰਦੇ ਪਏ ਨੇ। ਪਾਣੀ ਨਹੀਂ ਢਕਿਆ ਹੈਗਾ ਅਰਮਾਨ, ਜੱਗ ਇਸੇ ਤਰ੍ਹਾਂ ਨੰਗਾ ਚੱਕ ਪਿਆ ਏ। ਸਰਦਾਰ ਜੀ ਉੱਧਰ ਲੱਗੇ ਹੋਏ ਨੇ। ਦੇਖੋ, ਇਹ ਹੈਗੇ ਨੇ ਇੱਧਰ ਕੇਲੇ। ਕੇਲਿਆਂ ਦੇ ਆਲੇ ਦੁਆਲੇ ਜਿਹੜੇ ਪੱਤੇ ਨੇ, ਕਾਫੀ ਖਿਲਾਰਾ ਪਾ ਰੱਖਿਆ ਇਹਨਾਂ ਨੇ ਵੀ। ਉਹ ਦੇਖੋ, ਤੇ ਸਰਦਾਰ ਜੀ ਸਾਰੀ ਅੱਜ ਪਲਾਟ ਦੀ ਸਾਫ਼ ਸਫਾਈ ਕਰਨ ਲੱਗੇ ਨੇ, ਬੱਚੇ ਨਾਲ ਹੈਲਪ ਕਰਾ ਰਹੇ ਨੇ। ਇਹ ਦੇਖੋ, ਇੰਨਾ ਖਿਲਾਰਾ ਇੱਧਰ ਵੀ। ਤੁਸੀਂ ਤਾਂ ਬਿਲਕੁਲ ਹੀ ਜੀ ਫੱਟੇ ਚੱਕ ਦਿੱਤੇ। ਹਾਏ, ਮੇਰੇ ਉੱਪਰ ਨਾ ਗੇਰੋ। ਆਹ ਕਿਉਂ ਕੱਟਿਆ ਆਪਨੇ? ਦੇਖਿਓ, ਇਹ ਵਾਲਾ ਟਾਹਲਾ।
ਇਹ ਤਾਂ ਟੁੱਟਿਆ ਹੋਇਆ ਨੀਚੇ ਦੇ।
ਅੱਛਾ, ਇਹ ਟੁੱਟਿਆ ਹੋਇਆ ਸੀਗਾ ਜਿਹੜਾ ਨੀਚੇ ਡਿੱਗਿਆ ਹੋਇਆ। ਇਹ ਵੀ ਦੇਖੋ, ਇੰਨਾ ਮੋਟਾ ਹੋ ਗਿਆ ਹਨਾ ਜੀ। ਇਹ ਨਿਚਲੀ ਸਾਈਡ ਤੋਂ ਇਹਦਾ ਤਣਾ ਜਿਹੜਾ, ਤਣਾ ਹੀ ਕਹੇਂਗੇ ਨਾ ਇਸ ਨੂੰ, ਇਹ ਕੱਟ ਦਿੱਤਾ ਸਰਦਾਰ ਜੀ ਨੇ ਟਾਹਲਾ। ਇਹ ਨਾ ਡਿੱਗ ਗਿਆ ਸੀਗਾ, because ਕੇਲੇ ਜਦੋਂ ਲੱਗੇ ਨਾ, ਭਾਰੀ ਹੋ ਗਏ ਸੀਗਾ ਫਿਰ ਟਾਹਲਾ ਇਹ। ਉਹ ਦੇਖੋ, ਥੋੜ੍ਹੇ ਜਿਹੇ ਕੇਲੇ ਹੋਰ ਰਹਿ ਗਏ, ਬਾਕੀ ਕੇਲੇ ਸਾਰੇ ਪੱਕ ਚੁੱਕੇ ਨੇ, ਆਪਾਂ ਖਾ ਵੀ ਲਏ। ਹੁਣ ਨਿਊ ਨਿਊ ਹੋਰ ਕੇਲੇ ਆ ਗਏ, ਛੋਟੇ ਛੋਟੇ ਜਿਹੇ, ਦਿਖਾਨੀ ਆ ਤੁਹਾਨੂੰ। ਇਹ ਦੇਖੋ, ਇੱਥੇ ਇਹ ਦਿਸ ਨਹੀਂ ਰਹੇ, ਇਹ ਕੇਲੇ ਲੱਗਣੇ ਆ ਇੱਥੇ। ਆਹ ਦੇਖੋ, ਇਹ ਕੇਲੇ ਨਵੇਂ ਆਣੇ ਆ ਇੱਧਰ। ਸਾਫ਼ ਸਫਾਈ ਹੋ ਜਾਣੀ ਹੈ ਨਾ ਇੱਧਰ, ਚੰਗਾ ਲੱਗਣਾ ਫਿਰ। ਨਹੀਂ, ਇਹਨੇ ਕੇਲੇ ਨੇ ਇੰਨਾ ਖਿਲਾਰਾ ਪਾਇਆ ਹੋਇਆ ਸੀਗਾ ਨਾ ਇੱਥੇ। ਆਹ ਦੇਖੋ, ਇੰਨੇ ਪੱਤੇ ਸਾਰੇ ਕੇਲੇ ਦੇ ਨੇ ਇਹ। ਟਾਈਮ ਲੱਗਦਾ ਨਹੀਂ ਹੈਗਾ ਇੱਧਰ ਸਾਫ਼ ਸਫਾਈ ਕਰਨ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ? ਮੇਰਾ ਹਾਲ ਚਾਲ ਵਧੀਆ। ਬਾਕੀ ਅੱਜ ਸਾਰੇ ਕੰਮ ਲੱਗੇ ਹੋਏ ਆ ਆਪਾਂ, ਸੈਟਰਡੇ ਦਾ ਦਿਨ ਹੈ। ਸਰਦਾਰ ਜੀ ਵੀ ਕੰਮ ਲੱਗ ਗਏ। ਬੱਚਿਆਂ ਨੂੰ ਭੇਜਿਆ ਸੀਗਾ ਇੱਧਰ ਕਿ ਸਰਦਾਰ ਜੀ ਦੀ ਹੈਲਪ ਕਰਾਓ। ਥੋੜ੍ਹੀ ਬਹੁਤੀ ਹੈਲਪ ਕਰਾ ਕੇ ਬੱਚੇ ਫੋਨ ਚਲਾਉਣ ਬੈਠ ਗਏ ਨੇ। ਮੈਂ ਆਈ ਸੀਗੀ, ਮੈਂ ਕਿਹਾ ਮੈਂ ਵੀ ਚਲੋ ਇੱਕ ਰਾਊਂਡ ਲਗਾ ਕੇ ਆਂਦੀ ਹਾਂ ਇੱਧਰ ਪਲਾਟ ਦੇ ਵਿੱਚ। ਘਰੇ ਮੈਂ ਵੀ ਮਸ਼ੀਨ ਲਗਾ ਕੇ ਆਈ ਹਾਂ, ਕੱਪੜੇ ਵਾਸ਼ ਕਰ ਰਹੀ ਹਾਂ, ਬਰਤਨ ਪਏ ਨੇ ਸਾਫ਼ ਕਰਨ ਵਾਲੇ, ਨਾਲੇ ਬਰਤਨ ਸਾਫ਼ ਕਰਦੇ ਹਾਂ। ਮੰਜੀ ਚੱਕ ਲਿਆਓ ਇੱਧਰ, ਇੱਧਰ ਲੈ ਕੇ ਆ ਜਾਓ ਮੰਜੀ। ਆਪ ਤਾਂ ਤੁਸੀਂ ਬੈਠ ਗਏ, ਭੇਜਿਆ ਮੈਂ ਤੁਹਾਨੂੰ ਕੰਮ ਕਰਾਉਣ ਵਾਸਤੇ ਇੱਧਰ।
ਮੈਂ ਨਵੇਂ ਰੱਖਾ ਕਿ ਰਹਿਣ ਦੇ?
ਹੋ ਜਾਣ ਦਿਓ ਇਹਨਾਂ ਨੂੰ ਵੀ, ਜਿਹੜੇ ਉਹ ਡਿੱਗੀ ਜਾਣਗੇ ਕੱਟ ਦਿਆ ਕਰੋ। ਛੋਟੇ ਛੋਟੇ ਜਿਹੇ ਕੇਲੇ ਇਹਨਾਂ ਦੇ ਆਲੇ ਦੁਆਲੇ ਨਾ ਹੋਰ ਹੋਈ ਜਾ ਰਹੇ ਨੇ ਬਹੁਤ। ਆਹ ਦੇਖੋ, ਛੋਟੇ ਛੋਟੇ ਹੋਰ ਹੋ ਗਏ।
ਉੱਪਰਲੀ ਸਾਈਡ ਦੇਖੋ ਆਪਣੇ।
ਦੇਖ ਲਏ, ਮੈਂ ਹੀ ਤਾਂ ਦਿਖਾਏ ਆ ਸਵੇਰੇ। ਜਿਹੜਾ ਉਹ ਪੀਲਾ ਪੀਲਾ ਪੱਤਾ ਹੋ ਰਿਹਾ, ਉਹਨੂੰ ਕੱਟ ਦੋ। ਉਹ 2-4 ਦਿਨਾਂ ਬਾਅਦ ਉਹਨੇ ਆਪਣੇ ਆਪ ਹੀ ਨੀਚੇ ਡਿੱਗ ਜਾਣਾ ਜੀ। ਕੱਟ ਦੋ ਇਹਨੂੰ, ਪੀਲੇ ਪੀਲੇ ਪੱਤੇ ਸਾਰੇ ਕੱਟ ਦੋ। ਇਹ ਸਰਦਾਰ ਜੀ ਨੇ ਦੇਖੋ ਦਾਤਣਾ ਤੋੜ ਕੇ ਰੱਖੀਆਂ ਨਿੰਮ ਦੀਆਂ। ਕਰੀ ਤਾਂ ਹੈਗੀ ਆ, ਮੈਂ ਤਾਂ ਸਵੇਰੇ ਕਰਾਂਗੀ, ਹੁਣ ਦੁਪਹਿਰ ਦੇ ਟਾਈਮ ਕੌਣ ਕਰਦਾ ਦਾਤਣਾ? 11 ਵੱਜ ਗਏ, 11 ਵਜੇ ਦਾਤਣ ਕਰਨ ਦਾ ਕਿਹੜਾ ਟਾਈਮ ਹੈ? ਕੱਲ੍ਹ ਸਵੇਰੇ ਕਰਾਂਗੀ ਮੈਂ।
मैं देख रहा, कौन सा
ਅੰਬ ਦੇਖ ਕਿੰਨੇ ਹੋ ਗਏ ਆਪਣੇ ਆਪ। ਇੱਕ, ਦੋ, ਤਿੰਨ। ਹਾਂਜੀ।
मैं उधर से आ रहा।
ਇੱਕ ਅੰਬ ਇਹ ਹੋ ਗਿਆ ਇੱਧਰ।
मैंने देखा, मैं कहा, है ये कौन सा पेड़ा उधर ਨੂੰ?
ਕੋਈ ਨਹੀਂ, ਸਪੋਰਟ ਦਿੱਤੀ ਹੈ ਤੇਰੇ ਪਾਪਾ ਨੇ ਕੇਲੇ ਨੂੰ। ਜੇ ਨਵੇਂ ਕੇਲੇ ਆਣ ਲੱਗੇ ਨੇ ਨਾ, ਦੇਖੋ, ਉਹ ਜਦੋਂ ਗੁੱਛਾ ਬਣ ਜਾਂਦਾ ਨਾ ਪੂਰਾ, ਫਿਰ ਉਹ ਵਜ਼ਨ ਹੋ ਜਾਂਦਾ, ਵਜ਼ਨ ਨਾਲ ਸਾਰਾ ਕੇਲਾ ਟੁੱਟ ਜਾਂਦਾ। ਇਹ ਡੰਡੇ ਨਾਲ ਸਪੋਰਟ ਦਿੱਤੀ ਹੈ। ਪਲਾਟ ਦੇ ਵਿੱਚ ਦੇਖੋ ਪੱਤੇ ਕਿੰਨੇ ਨੇ। ਇਹ ਪੱਤੇ ਹੈਗੇ ਆ ਸਫੈਦਿਆਂ ਦੇ ਪੱਤੇ, ਭਰਿਆ ਪਿਆ ਪਲਾਟ ਪੱਤਿਆਂ ਦੇ ਨਾਲ। ਲੇਕਿਨ ਇਹ ਦੇਖੋ, ਇਹ ਹੈਗੇ ਨੇ ਸਾਰੇ ਪਪੀਤੇ। ਪਪੀਤੇ ਆਪਾਂ ਜਦੋਂ ਖਾਂਦੇ ਆ, ਉਹਨਾਂ ਦੇ ਬੀਜ ਜਿਹੜੇ ਹੁੰਦੇ ਨੇ, ਮੈਂ ਇੱਧਰ ਸੁੱਟ ਜਾਂਦੀ ਆ। ਦੇਖੋ ਕਿੰਨੇ ਪਪੀਤੇ ਹੋ ਗਏ ਇਸ ਵਾਰੀ, ਕਾਫੀ ਸਾਰੇ ਪਪੀਤੇ ਹੋ ਗਏ, ਤਕਰੀਬਨ ਕੋਈ 15-20 ਪਪੀਤੇ ਨੇ ਛੋਟੇ ਛੋਟੇ। ਏਕਮ, ਥੋੜ੍ਹੇ ਲੈ ਲੈ।
ਫਿਰ ਯੂੰ ਗੇਰਨ ਜਾਂਦੇ ਨਾ।
ਘੱਟ ਚੁਕਾ ਦਿਓ ਜੀ, ਇੰਨਾ ਵਜ਼ਨ ਹੈ ਇਹਨਾਂ 'ਚ। ਥੋੜ੍ਹੇ ਥੋੜ੍ਹੇ ਲੈ ਜਾ ਪੁੱਤ। ਤੁਸੀਂ ਆਪ ਵੀ ਲਗਾ ਲਓ ਨਾ ਇੱਕ ਇੱਕ ਗੇੜਾ। ਦੋਨੋਂ ਇਕੱਠੇ ਜਾਇਆ ਕਰੋ ਚੱਕ ਕੇ। ਦੋਨੋਂ ਲੈ ਜਾਓ। ਬਾਕੀ ਸਰਦਾਰ ਜੀ ਹੁਣ ਇਹ ਪੱਤੇ ਬਾਹਰ ਕੱਢਣ ਲੱਗੇ ਨੇ। ਮੈਂ vlog ਬਣਾਵਾਂਗੀ, ਤੁਸੀਂ ਕੰਮ ਕਰੋ। ਕੰਮ ਛੱਡ ਕੇ ਆਈ ਹਾਂ, ਮੈਂ ਕਿਹਾ ਅੱਜ ਆਪਾਂ vlog ਸ਼ੂਟ ਕਰਦੇ ਹਾਂ। ਚੱਕੋ ਫੱਟੇ ਚੱਕੋ, ਸਫਾਈ ਕਰ ਦਿਓ ਚੰਗੀ ਤਰ੍ਹਾਂ ਅੱਜ। ਪਲਾਟ ਨਾ ਸਾਫ਼ ਸੁਥਰਾ ਹੀ ਵਧੀਆ ਲੱਗਦਾ।
ਚੱਲ, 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 ਜਾਣ ਦੇ, ਜਾਣ ਦੇ।
ਇੱਕ ਇਹ ਕਿਆਰੀ ਬਣਾਈ ਹੈ ਇੱਧਰ ਸਰਦਾਰ ਜੀ ਨੇ, ਇੱਥੇ ਬੀਜ ਲਗਾਵਾਂਗੇ ਆਪਾਂ।
ਬਣਾਈ ਆ।
ਹੈਂ, ਤੂੰ ਬਣਾਈ ਹੈ?
ਡੈਡੀ ਨੇ ਬਸ ਉੱਪਰ ਦੀ ਮਿੱਟੀ ਇੱਧਰ ਉੱਧਰ ਪਲੇਨ ਕਰੀ।
ਚੱਲ ਫਿਰ ਇੱਧਰਲੀ ਵੀ ਤਿਆਰ ਕਰ ਦੇ ਕਿਆਰੀ, ਕਿ ਇੱਥੇ ਵੀ ਆਪਾਂ ਕੁਛ ਨਾ ਕੁਛ ਲਗਾ ਲਾਂਗੇ, ਠੀਕ ਹੈ? ਤਿਆਰ ਕਰ ਇਸ ਕਿਆਰੀ ਨੂੰ ਵੀ। ਬਾਕੀ ਜਿੱਥੇ ਮਰਜ਼ੀ ਦੇਖ ਲਓ, ਕਿਧਰੇ ਤਾਂ ਦੇਖੋ ਇੰਨੇ ਉਹ ਅਮਰੂਦ ਉੱਥੇ ਇੰਨੇ ਹੋ ਗਏ ਸੀਗੇ ਆਪਣੇ ਆਪ, ਉਹ ਪੱਟੇ ਨੇ ਹੁਣ। ਬਾਕੀ ਕੜ੍ਹੀ ਪੱਤਾ ਤੁਹਾਨੂੰ ਦਿਖਾਵਾਂ, ਇਹ ਕੜ੍ਹੀ ਪੱਤੇ ਦੇਖੋ ਇੰਨੇ ਹੋ ਰਹੇ ਨੇ ਇਸ ਥਾਂ ਤੇ। ਨਿੰਮਾਂ ਦੀ ਤਾਂ ਤੁਸੀਂ ਗੱਲ ਨਾ ਕਰੋ, ਇਹ ਜਿੰਨੇ ਵੀ ਹੈਗੇ ਨੇ ਦੇਖੋ ਲੱਗੇ ਹੋਏ ਛੋਟੇ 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 ਛੋਟੇ, ਇਹ ਨਿੰਮ ਇੰਨੇ ਹੋ ਰਹੇ ਨੇ ਨਾ। ਹਾਂ, ਸਾਡੇ ਪਲਾਟ ਦੇ ਵਿੱਚ ਲੈ ਜਾਓ, ਜਿਹਨੂੰ ਨਿੰਮ ਲਗਾਣੇ ਨੇ ਪੱਟ ਲੈ ਜਾਓ। ਉਹ ਦੇਖੋ ਇੱਧਰਲੀ ਸਾਈਡ ਇਹ ਇੰਨੇ ਨਿੰਮ ਹੋ ਰਹੇ ਨੇ ਇੱਧਰ।
ਲੈ ਜਾਓ ਜਿਹਨੂੰ ਵੀ ਜ਼ਰੂਰਤ ਹੈ, ਕੜ੍ਹੀ ਪੱਤਾ ਹੋ ਗਿਆ, ਨਿੰਮ ਹੋ ਗਿਆ, ਪਪੀਤੇ ਹੋ ਗਏ, ਵਾਧੂ ਪਨੀਰੀ ਤਿਆਰ ਹੋਈ ਪਈ ਆ ਪੌਦਾ ਆਪਣੇ ਕੋਲ। ਇਹ ਨਿੰਬੂ ਵੀ ਕੱਟ ਦੋ, ਕੁਛ ਨਹੀਂ ਲੱਗਦਾ।
किसी का।
ਕੁਛ ਨਹੀਂ ਇਹਨੂੰ ਲੱਗਦਾ ਹੈਗਾ, 2-3 ਸਾਲ ਹੋ ਗਏ ਲੱਗੇ। ਹਾਂਜੀ, ਕੇਲੇ ਬਸ ਹੁਣ ਰਹਿਣ ਦੋ, ਸੁੱਟ ਦੋ, ਖਰਾਬ ਹੋ ਗਏ ਉਹ।
गले पड़े हैं।
ਲੋਕੀ ਨਾ ਕੇਲੇ ਜਦੋਂ ਲੱਗਦੇ ਨੇ ਉਹਨਾਂ ਦੇ ਘਰ, ਉਹਨਾਂ ਨੂੰ ਪਕਾਉਂਦੇ ਨੇ, ਕੋਈ ਮਸਾਲਾ ਲਗਾ ਕੇ ਪਕਾਉਂਦੇ ਨੇ, ਹੈ ਨਾ, ਅਲੱਗ-ਅਲੱਗ ਤਰੀਕੇ ਹੁੰਦੇ ਨੇ ਕੇਲੇ ਨੂੰ ਪਕਾਉਣ ਦਾ। ਅਸੀਂ ਕੇਲੇ ਤੋੜੇ ਨਹੀਂ ਹੈਗੇ, ਸਾਡੇ ਕੇਲੇ ਦੇਖੋ ਆਪਣੇ ਆਪ ਲੱਗੇ ਹੋਏ, ਪੇੜ ਦੇ ਉੱਤੇ ਲੱਗੇ ਹੋਏ ਕੇਲੇ ਆਪਣੇ ਆਪ ਪੱਕੇ ਨੇ। ਸਾਨੂੰ ਸਾਰੇ ਹੱਸਦੇ ਸੀਗੇ, ਕਹਿੰਦੇ ਵੀ ਕੇਲੇ ਪਕਾਣੇ ਪੈਂਦੇ ਨੇ, ਤੁਹਾਡੇ ਮਤਲਬ ਕਿਸ ਤਰ੍ਹਾਂ ਪੱਕ ਗਿਆ ਆਪਣੇ ਆਪ? ਪਤਾ ਨਹੀਂ ਕੀ ਗੱਲ, ਆਟੋਮੈਟਿਕਲੀ ਅਸੀਂ ਤੋੜੇ ਨਹੀਂ, ਉਹ ਦੋ ਦੋ ਚਾਰ ਚਾਰ ਕਰਕੇ ਡੇਲੀ ਪੱਕ ਜਾਂਦੇ ਸੀਗੇ, ਆਪਾਂ ਤੋੜ ਲੈਂਦੇ ਸੀਗੇ। ਫਿਰ ਬਹੁਤ ਕੇਲੇ ਖਾਧੇ ਆਪਾਂ। ਸਰਦਾਰ ਜੀ ਤਾਂ ਅੱਜ ਫੁੱਲ ਮਿਹਨਤਾਂ ਕਰੀ ਜਾਂਦੇ ਨੇ। ਬਾਕੀ ਇਹਨਾਂ ਨੂੰ ਅੱਗ ਲਗਾ ਦਿਓ ਜੀ, ਐ ਨਾ ਸੁੱਟਿਓ, ਜਿੰਨਾ ਕੁ ਵੀ ਸੜ ਗਿਆ ਨਾ ਸਾੜ ਦਿਓ। ਉਹ ਦੇਖੋ ਉੱਥੇ ਸੁੱਟਦੇ ਪਏ ਨੇ ਸਰਦਾਰ ਜੀ। ਹਾਂਜੀ।
जिस तरह तुम लाडू हो गया, चनाई वगैरह उसमें क्या क्या मैं इस तरह पत्तियां पर रख के रोटी खावां ना?
ਦੂਰ ਲੈ ਕੇ ਜਾ ਰਹੇ ਨੇ ਉੱਥੇ। ਹਾਂ।
है ना?
ਪੱਤਲ ਹੁੰਦੀ ਹੈ, ਪੱਤਲ ਤੇ ਰੱਖ ਕੇ ਖਾਣਾ ਖਾਂਦੇ ਨੇ। ਪਹਿਲਾਂ ਦੇ ਟਾਈਮ ਦੇ ਵਿੱਚ ਇੱਦਾਂ ਹੀ ਪੱਤਲਾਂ ਤੇ ਖਾਣਾ ਖਾਇਆ ਜਾਂਦਾ ਸੀਗਾ, ਵਿਆਹ ਸ਼ਾਦੀ ਦੇ ਵਿੱਚ ਵੀ। ਹੈ ਏਕਮ, ਪਹਿਲਾਂ ਵਿਆਹਾਂ ਦੇ ਵਿੱਚ ਇਸੀ ਤਰ੍ਹਾਂ ਖਾਣਾ ਖਾਇਆ ਜਾਂਦਾ ਸੀ ਪੱਤਲਾਂ ਤੇ, ਹੈ ਨਾ ਜੀ? ਖਾਇਆ ਤੁਸੀਂ? ਤੁਹਾਡੇ ਜ਼ਮਾਨੇ 'ਚ ਹੁੰਦਾ ਤਾਂ ਦੱਸੋ। ਚਲੋ ਫਿਰ ਮੈਂ ਚੱਲਦੀ ਹਾਂ ਹੁਣ, ਤੁਸੀਂ ਕਰੋ ਕੰਮ, ਮੈਂ ਜਾ ਰਹੀ ਹਾਂ ਹੁਣ, ਕੰਮ ਕਰੋ।
ਜਾਓ ਫਿਰ।
ਸਫਾਈ ਕਰ ਦਿਓ। ਇੱਕ ਕਿਆਰੀ ਹੋਰ ਤਿਆਰ ਕਰ ਦੇ ਏਕਮ, ਫਿਰ ਬੀਜ ਲੈ ਕੇ ਆਵਾਂਗੀ, ਬੀਜ ਲਗਾਉਂਗੇ ਆਪਾਂ, ਠੀਕ ਹੈ? ਮੈਂ ਘਰੇ ਉਹ ਕੱਢ ਆਵਾਂ ਮਸ਼ੀਨ ਚੋਂ ਕੱਪੜੇ ਕੱਢ ਕੇ ਆਵਾਂ, ਬਰਤਨ ਸਾਫ਼ ਕਰਕੇ ਆਵਾਂ। ਚਾਹ ਪੀਣੀ ਹੈ ਜੀ? ਏਕਮ, ਤੂੰ ਵੀ ਪੀਏਗਾ? ਏਕਮ ਪੀਏਗਾ ਨਾ? ਚਾਹ ਬਣਾ ਕੇ ਲੈ ਕੇ ਆਨੀ ਆ, ਦੋ ਕੁ ਕੰਮ ਇਹ ਕਰਕੇ ਆਂਦੀ ਆ। ਬਰਤਨ ਸਾਫ਼ ਕਰਨ ਤੋਂ ਬਾਅਦ ਮੈਂ ਚਾਹ ਰੱਖੀ, ਚਾਹ ਲੋ ਫਲੇਮ 'ਤੇ ਪਕਾਉਂਦੀ ਹਾਂ। ਇੰਨਾ ਮਸ਼ੀਨ 'ਚੋਂ ਕੱਪੜੇ ਕੱਢ ਕੇ ਆਂਦੀ ਹਾਂ। ਬੱਚਿਆਂ ਦੀ ਯੂਨੀਫਾਰਮ ਵਾਸ਼ ਕਰਨੀ ਸੀਗੀ ਤੇ ਇੰਨੇ ਕੁ ਕੱਪੜੇ ਨੇ, ਬਾਅਦ ਦੇ ਵਿੱਚ ਸ਼ੂਜ਼ ਵਾਸ਼ ਕਰਨੇ ਨੇ। ਮਸ਼ੀਨ 'ਚੋਂ ਕੱਪੜੇ ਮੈਂ ਕੱਢ ਦਿੱਤੇ। ਇਹ ਗੈਲਰੀ ਦੇ ਵਿੱਚੋਂ ਏਕਮ ਨੇ ਦੇਖੋ ਕੀ ਕੀਤਾ ਹੋਇਆ। ਜੋ ਆਪਾਂ ਦੀਵਾਲੀ ਨੂੰ ਮੋਮਬੱਤੀਆਂ ਲਗਾਉਂਦੇ ਹਾਂ ਛੱਤ 'ਤੇ, ਬਚ ਜਾਂਦੀਆਂ, ਉਹ ਦੇਖੋ ਛੱਤ ਤੋਂ ਇਕੱਠੀਆਂ ਕਰਕੇ ਲੈ ਕੇ ਆਇਆ। ਇਹ ਜਿਹੜਾ ਮੋਮ ਬਚ ਜਾਂਦਾ ਨਿਚਲੀ ਸਾਈਡ ਸਾਰਾ ਉਤਾਰ ਕੇ ਨਿਊ ਦੀਵੇ ਲਏ, ਹੈ ਨਾ, ਗਰਮ ਕਰਕੇ ਮੋਮ ਨੂੰ ਦੀਵਿਆਂ ਦੇ ਵਿੱਚ ਪਾ ਕੇ ਫਿਰ ਬੱਤੀਆਂ ਪਾ ਕੇ ਦੇਖੋ ਤਿਆਰ ਕਰ ਦਿੱਤੇ ਦੀਵੇ ਉਹਨੇ। ਚਾਰ ਪੰਜ ਦੀਵੇ ਬਣਾਏ ਕੱਲ੍ਹ, ਪੰਜ ਦੀਵੇ ਬਣਾਏ ਬਹਿ ਕੇ ਉਹਨੇ।
ਚਾਹ ਮੈਂ ਸਰਦਾਰ ਜੀ ਨੂੰ ਪਲਾਟ ਦੇ ਵਿੱਚ ਫੜਾ ਆਈ ਹਾਂ। ਉੱਥੇ ਸਰਦਾਰ ਜੀ ਦੇ ਫਰੈਂਡ ਆ ਗਏ ਸੀ, ਫਿਰ ਮੈਂ ਘਰ ਆ ਗਈ। ਇੱਕ ਗੇੜੇ ਦੇ ਕੱਪੜੇ ਡਰਾਈ ਹੋ ਚੁੱਕੇ ਨੇ, ਦੂਜੇ ਗੇੜੇ ਦੇ ਕੱਪੜੇ ਇਹ ਕੱਢੇ ਪਏ ਨੇ, ਇਹਨਾਂ ਨੂੰ ਦੁਬਾਰਾ ਆਪਾਂ ਪਾਉਂਦੇ ਹਾਂ ਮਸ਼ੀਨ ਦੇ ਵਿੱਚ, ਡਰਾਈ ਕਰ ਲੈਂਦੀ ਹਾਂ। ਤੀਜੇ ਗੇੜੇ ਦੇ ਵਿੱਚ ਆਪਾਂ ਪਾ ਦਿੱਤੇ ਟਾਵਲ, ਟਾਵਲ ਵੀ ਵਾਸ਼ ਹੋ ਜਾਣਗੇ। ਕੱਪੜੇ ਵਾਸ਼ ਕਰਨ ਤੋਂ ਬਾਅਦ ਮੈਂ ਜਾਣਾ ਪਲਾਟ ਦੇ ਵਿੱਚ। ਸਰਦਾਰ ਜੀ ਅੱਜ ਬਹੁਤ ਮਿਹਨਤ ਕਰ ਰਹੇ ਨੇ, ਸਵੇਰ ਦੇ ਲੱਗੇ ਹੋਏ ਨੇ। ਬੱਚਿਆਂ ਨੂੰ ਮੈਂ ਨਾਲ ਲਗਾ ਦਿੱਤਾ ਸੀਗਾ। ਬਾਕੀ ਮੈਂ ਪਲਾਟ ਦੇ ਵਿੱਚ ਤਾਂ ਕੰਮ ਬਹੁਤ ਘੱਟ ਕਰ ਸਕਦੀ ਹਾਂ, ਮੇਰੇ ਕੋਲੋਂ ਉਹ ਕੰਮ ਨਹੀਂ ਹੁੰਦੇ। ਘਰ ਦੇ ਕੰਮ ਤਾਂ ਦੇਖੋ ਦੌੜ ਭੱਜ ਕਰਕੇ ਮੈਂ ਕਰ ਲੈਂਦੀ ਹਾਂ। ਬਾਕੀ ਇੱਕ ਮੇਰੀ ਲੱਤ ਦੇ ਵਿੱਚ ਪੇਨ ਬਹੁਤ ਹੈ ਅੱਜ ਕੱਲ੍ਹ। ਕਾਫੀ ਦਿਨ ਪਹਿਲਾਂ ਮੈਂ ਡਿੱਗ ਗਈ ਸੀਗੀ, ਸੋ ਉਸ ਦਿਨ ਦੀ ਨਾ ਪੇਨ ਬਹੁਤ ਹੋਈ ਜਾਂਦੀ ਹੈ ਲੱਤ ਦੇ ਵਿੱਚ। ਘਰ ਦੇ ਕੰਮਕਾਰ ਕਰਕੇ ਹੀ ਨਾ ਪੇਨ ਹੋਣ ਲੱਗ ਜਾਂਦੀ ਹੈ। ਫਿਰ ਮੈਂ ਕਿਹਾ ਚਲੋ ਅੱਜ ਸਰਦਾਰ ਜੀ ਘਰ ਨੇ, ਥੋੜ੍ਹਾ ਜਿਹਾ ਲਾਹਾ ਸਰਦਾਰ ਜੀ ਦਾ ਲੈ ਲੈਂਦੀ ਹਾਂ। ਥੋੜ੍ਹਾ ਜਿਹਾ ਟਾਈਮ ਹੋਰ ਸਰਦਾਰ ਜੀ ਨਾਲ ਕੰਮ ਲੱਗ ਕੇ ਵੀ ਚਲੋ ਕੰਮ ਨਿਬੇੜ ਲਵਾਂਗੀ। ਬੀਜ ਲਗਾਉਣੇ ਆ ਆਪਾਂ ਪਲਾਟ ਦੇ ਵਿੱਚ। ਕੱਪੜੇ ਵਾਸ਼ ਤਾਂ ਹੀ ਜਲਦੀ ਜਲਦੀ ਕਰ ਰਹੀ ਸੀ ਵੀ ਬਾਅਦ ਦੇ ਵਿੱਚ ਕਿਆਰੀਆਂ ਜਦੋਂ ਰੈਡੀ ਹੋ ਜਾਣਗੀਆਂ, ਮੈਂ ਅਤੇ ਸਰਦਾਰ ਜੀ ਦੋਨੋਂ ਜਣੇ ਰਲ ਮਿਲ ਕੇ ਸਬਜ਼ੀ ਲਗਾ ਦੇਵਾਂਗੇ। ਬੀਜ ਲਗਾਉਣੇ ਆ ਆਪਾਂ, ਧਨੀਆ ਬੀਜਣਾ ਸੀਗਾ, ਪਾਲਕ, ਮੇਥੀ, ਸਾਗ। ਦੋ ਕਿਆਰੀਆਂ ਬਣਾਈਆਂ ਨੇ, ਥੋੜ੍ਹਾ ਥੋੜ੍ਹਾ ਜਿਹਾ ਬੀਜ ਲੈਂਦੇ ਹਾਂ। ਇੱਕ ਕਿਆਰੀ ਇਹ ਬਣਾਈ ਹੈ ਆਪਾਂ, ਇੱਕ ਕਿਆਰੀ ਉਹ ਬਣਾਈ ਹੈ। ਇਸ ਕਿਆਰੀ ਦੇ ਵਿੱਚ ਧਨੀਆ ਲਗਾਉਣ ਲੱਗੇ ਹਾਂ। ਇਸ ਤਰ੍ਹਾਂ ਲਗਾਓ ਦਿਓ, ਚੁਟਕੀ ਵਾਲਾ ਤਾਂ ਵੱਟ ਕੇ ਉੱਪਰ ਲਗਾਏ ਕਰਾਂ।
इतना पूरा नहीं होने।
ਹੋ ਜਾਏਗਾ, ਹੋ ਜਾਏਗਾ, ਵਾਧੂ ਹੈ ਇਹ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਗੇਰੋ। ਇੰਨਾ ਧਨੀਆ ਇਹ, ਦੋ ਕਿਆਰੀਆਂ ਬੀਜ ਲਓ ਚਾਹੇ। ਥੋੜ੍ਹਾ ਹੋਰ ਗੇਰੋ, ਜ਼ਿਆਦਾ ਜ਼ਿਆਦਾ। ਹਲਕੀ ਹਲਕੀ ਪਾ ਦਿਓ ਮਿੱਟੀ ਉੱਪਰ। ਥੋੜ੍ਹਾ ਜਿਹਾ ਹੋਰ ਪਾ ਲਓ, ਥੋੜ੍ਹਾ ਜ਼ਿਆਦਾ ਜ਼ਿਆਦਾ ਪਾ ਦਿਓ। ਹਾਂ, ਇਸ ਤਰ੍ਹਾਂ। ਜਿਹੜੀ ਇਹ ਕਿਆਰੀ ਹੈ, ਇਸ ਵਿੱਚ ਆਪਾਂ ਬੀਜਾਂਗੇ ਪਾਲਕ ਤੇ ਮੇਥੀ। ਸਰਦਾਰ ਜੀ ਨੇ ਧਨੀਆ ਬੀਜ ਦਿੱਤਾ, ਥੋੜ੍ਹਾ ਜਿਹਾ ਰਹਿ ਗਿਆ। ਮੈਂ ਕਿਹਾ ਚਲੋ ਮੈਂ ਹੈਲਪ ਕਰਾਂਦੀ ਹਾਂ ਤੁਹਾਡੀ, ਤੁਸੀਂ ਇੰਨੇ ਪਾਲਕ ਬੀਜ ਦੇਵੋ ਅਤੇ ਸਾਗ ਬੀਜ ਦੇਵੋ। ਬਾਕੀ ਥੋੜ੍ਹਾ ਜਿਹਾ ਲਗਾਇਆ ਆਪਾਂ ਲਸਣ। ਰਲ ਮਿਲ ਕੇ ਇੱਕ ਦੂਜੇ ਦੀ ਹੈਲਪ ਨਾਲ ਦੇਖੋ ਸਾਰੇ ਕੰਮ ਹੋ ਜਾਂਦੇ ਨੇ। ਮਿਹਨਤ ਹੈ ਜਿਹੜਾ ਹੈ ਨਾ ਆਪਾਂ ਕਰ ਰਹੇ ਹਾਂ, ਉਹਦਾ ਫਲ ਵੀ ਫਿਰ ਸਾਨੂੰ ਮਿਲੇਗਾ ਜ਼ਰੂਰ, ਜਦੋਂ ਆਪਾਂ ਆਪਣੇ ਘਰ ਦੀਆਂ ਹਰੀਆਂ ਸਬਜ਼ੀਆਂ ਖਾਵਾਂਗੇ। ਸੱਚੀ ਬਹੁਤ ਖੁਸ਼ੀ ਹੁੰਦੀ ਹੈ, ਆਪਣੇ ਘਰ ਦੀ ਫਰੈਸ਼ ਸਬਜ਼ੀ ਖਾਣ ਨੂੰ ਮਿਲੇਗੀ। ਸਾਡੀ ਜਿਹੜੀ ਮਿਹਨਤ ਕਰਕੇ ਆਪਾਂ ਸਬਜ਼ੀ ਉਗਾ ਕੇ ਖਾਂਦੇ ਆ ਨਾ, ਉਹ ਖਾਣ ਦਾ ਵੀ ਟੇਸਟ ਵੱਖਰਾ ਹੁੰਦਾ। ਦਿਲ ਨੂੰ ਇੱਕ ਚਾਅ ਜਿਹਾ ਹੁੰਦਾ ਹੈ ਨਾ ਵੀ ਆਪਾਂ ਮਿਹਨਤ ਕੀਤੀ ਹੈ। ਜਦੋਂ ਮਿਹਨਤ ਦਾ ਫਲ ਆਪਾਂ ਨੂੰ ਮਿਲਦਾ ਨਾ, ਦੁੱਗਣੀ ਖੁਸ਼ੀ ਹੋ ਜਾਂਦੀ ਹੈ ਫਿਰ ਉਹ। ਉਂਝ ਤਾਂ ਦੇਖੋ ਹੈ ਨਾ, ਮੁੱਲ ਲੈ ਕੇ ਆਪਾਂ ਖਾਂਦੇ ਰਹਿੰਦੇ ਹਾਂ ਸਬਜ਼ੀਆਂ, ਪਰ ਜਿਹੜੀ ਇੱਕ ਆਪਣੇ ਹੱਥਾਂ ਨਾਲ ਆਪਾਂ ਮਿਹਨਤ ਕਰਕੇ ਸਬਜ਼ੀ ਲਗਾਉਂਦੇ ਹਾਂ, ਉਗਾਉਂਦੇ ਹਾਂ, ਫਿਰ ਕੱਟਦੇ ਹਾਂ, ਉਹ ਗੱਲ ਹੀ ਵੱਖਰੀ ਹੁੰਦੀ ਹੈ।
ਸ਼ਾਮ ਦਾ ਟਾਈਮ ਹੈ, ਸਬਜ਼ੀ ਬਣਾ ਕੇ ਹਟੀ ਹਾਂ ਮੈਂ ਤੇ ਅੱਜ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਮੈਂ। ਡੇਲੀ ਆਪਾਂ vlog ਹੈ ਜਿਹੜਾ ਸ਼ੇਅਰ ਨਹੀਂ ਕਰ ਰਹੇ ਸੀਗੇ, ਵਲੋਗਿੰਗ ਨਹੀਂ ਕਰ ਰਹੀ ਸੀ ਮੈਂ, ਤੇ ਹੁਣ ਕੋਸ਼ਿਸ਼ ਕਰ ਰਹੀ ਹਾਂ, ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਦੁਬਾਰਾ ਤੋਂ ਆਪਣੀ ਰੂਟੀਨ ਹੈ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। I hope ਤੁਹਾਨੂੰ ਪਸੰਦ ਆਵੇਗੀ ਇਹ ਨਵੀਂ ਸ਼ੁਰੂਆਤ ਕੀਤੀ ਹੋਈ ਮੇਰੀ। ਤੇ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਪਲੀਜ਼ ਸਪੋਰਟ ਕਰੋ, ਪਹਿਲਾਂ ਵਾਂਗੂ ਪਿਆਰ ਦੇਵੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ vlog watch ਕਰਕੇ। ਤੁਹਾਨੂੰ ਮਾਰਨਿੰਗ ਦੀ ਰੂਟੀਨ ਦੇਖਣ ਨੂੰ ਵਧੀਆ ਲੱਗਦੀ ਹੈ, ਈਵਨਿੰਗ ਦੀ ਜਾਂ ਲੰਚ ਟਾਈਮ, ਜਿਹੜੀ ਰੂਟੀਨ ਤੁਸੀਂ ਸੁਜੈਸਟ ਕਰੋਗੇ ਮੈਂ ਜ਼ਰੂਰ ਉਹ ਤੁਹਾਡੀ ਫਰਮਾਇਸ਼ ਤੇ vlog ਅਪਲੋਡ ਕਰਾਂਗੀ। ਕੋਈ ਰੈਸਪੀ ਚਾਹੀਦੀ ਹੈ ਤੁਹਾਨੂੰ, ਪਲੀਜ਼ ਉਹ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੇ ਦਿਲ ਮੇਰਾ ਇਹੀ ਕਹਿ ਰਿਹਾ ਹੁਣ ਕਿ ਦੁਬਾਰਾ ਤੋਂ ਕੰਮ ਸਟਾਰਟ ਕਰਾਂ, ਤੇ ਪਲੀਜ਼ ਮੋਟੀਵੇਟ ਜ਼ਰੂਰ ਕਰਿਓ ਤੁਸੀਂ ਵੀ ਮੈਨੂੰ ਪਿਆਰੇ ਜਿਹੇ ਕਮੈਂਟਾਂ ਨਾਲ। ਬਸ ਇਹੀ ਸੀਗਾ ਮੇਰਾ ਅੱਜ ਦਾ vlog. ਮਿਲਦੇ ਆ ਹੁਣ ਤੁਹਾਨੂੰ ਕੱਲ੍ਹ ਇੱਕ ਨੈਕਸਟ vlog ਵਿੱਚ। Bye bye.